ਬੋਲੇ ਸੋ ਨਿਹਾਲ।
ਮਿਸਲ ਸਤਲੁਜ ਵੱਲੋਂ ਵਿਸ਼ਾਲ ਪਬਲਿਕ ਮੀਟਿੰਗ ਜਥੇਬੰਦੀ ਦੇ ਇਸਤਰੀ ਦਲ ਦੇ ਪ੍ਰਧਾਨ ਬੀਬੀ ਜਸਮੀਤ ਕੌਰ ਛੀਨਾ, ਦਫ਼ਤਰ ਸਕੱਤਰ ਹੁਸਨਦੀਪ ਸਿੰਘ ਤੇ ਮਾਝਾ ਜ਼ੋਨ ਪ੍ਰਧਾਨ ਜਗਤਾਰ ਸਿੰਘ ਗਿੱਲ ਦੀ ਅਗਵਾਈ ਹੇਠ ਯੂਟੀ ਮਾਰਕੀਟ ਕਬੀਰ ਪਾਰਕ ਸਾਹਮਣੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿੱਚ ਆਪਣੇ ਜ਼ਿਲ੍ਹਾ ਦਫ਼ਤਰ ਵਿਖੇ ਹੋਈ। ਇਸ ਮੌਕੇ ਬੀਬੀ ਜਸਮੀਤ ਕੌਰ ਛੀਨਾ ਅਤੇ ਮਾਝਾ ਜ਼ੋਨ ਪ੍ਰਧਾਨ ਜਗਤਾਰ ਸਿੰਘ ਗਿੱਲ ਨੇ ਸਾਂਝੇ ਤੌਰ ਤੇ ਮੀਟਿੰਗ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ, ਜੋ ਸਿੱਖ ਪੰਥ ਦੀ ਆਤਮਿਕ ਅਤੇ ਸਿਆਸੀ ਸ਼ਕਤੀ ਦਾ ਪ੍ਰਤੀਕ ਰਿਹਾ ਹੈ, ਅੱਜ ਇੱਕ ਅਜਿਹੇ ਦੌਰ ਵਿੱਚੋਂ ਗੁਜ਼ਰ ਰਿਹਾ ਹੈ ਜਿੱਥੇ ਉਸ ਦੀ ਸਾਖ, ਸਿਧਾਂਤ ਅਤੇ ਸੰਗਠਨ ਨੂੰ ਮੁੜ ਸਥਾਪਿਤ ਕਰਨ ਦੀ ਲੋੜ ਹੈ। 2015 ਦੀ ਬੇਅਦਬੀ ਘਟਨਾਵਾਂ, ਬਰਗਾੜੀ ਗੋਲੀਕਾਂਡ ਅਤੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਅਕਾਲੀ ਦਲ ਦੇ ਸੌਦਾ ਸਾਧ ਦੀ ਮੁਆਫੀ ਵਰਗੇ ਮੁੱਦਿਆਂ ਨੇ ਪੰਥਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਸੀ। ਉੱਥੇ ਪੰਜਾਬ ਦੇ ਲੋਕ, ਜਿਨ੍ਹਾਂ ਦੀਆਂ ਜੜ੍ਹਾਂ ਸਿੱਖੀ ਦੇ ਸਿਧਾਂਤ, ਅਨੰਦਪੁਰ ਸਾਹਿਬ ਦੇ ਮਤੇ ਅਤੇ ਪੰਜਾਬ ਦੀ ਖੁਦ ਮੁਖਤਿਆਰੀ ਦੀ ਲੜਾਈ ਨਾਲ ਜੁੜਿਆ ਹੈ, ਅਕਾਲੀ ਦਲ ਨੂੰ ਮੁੜ ਉਸ ਸ਼ਕਤੀ ਵਜੋਂ ਵੇਖਣਾ ਚਾਹਣਗੇ। ਕੀ ਕਿਹਾ ਹੋਰ, ਤੁਸੀਂ ਵੀ ਸੁਣੋ।
ਤੁਸੀਂ ਜਾਣਦੇ ਹੋ, 2 ਦਸੰਬਰ 2024 ਨੂੰ ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਰੱਬੀ ਵਰਤਾਰਾ, ਜੋ ਕਲਾ ਵਰਤੀ, ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ। ਅਕਸਰ ਜਦੋਂ ਆਪਾਂ ਇਤਿਹਾਸ ਦੇ ਪੰਨੇ ਫਰੋਲਦੇ ਹਾਂ, ਜਦੋਂ ਜਦੋਂ ਵੀ ਪੰਥ ਤੇ ਭੀੜਾਂ ਪਈਆਂ, ਆਪਸ ਦੇ ਵਿੱਚ ਸਿੰਘਾਂ ਦੇ ਭਾਵੇਂ 15 ਜਥੇ ਸੀ, ਭਾਵੇਂ 12 ਜਥੇ ਸੀ, ਜਿੰਨੇ ਵੀ ਜਥੇ ਸੀ, ਪਰ ਜਦੋਂ ਬਾਹਰੋਂ ਭੀੜ ਪਈ, ਸਿੰਘਾਂ ਨੇ ਇਕੱਠੇ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਅੱਗੇ ਬੈਠ ਕੇ ਗੁਰਮਤੇ ਕੀਤੇ ਔਰ ਇਤਿਹਾਸ ਦੇ ਵਿੱਚ ਵੱਡੀਆਂ ਜਿੱਤਾਂ ਦਰਜ ਕੀਤੀਆਂ। ਪਰ ਖਾਲਸਾ ਜੀ, ਸੋਚਣ ਵਾਲੀ ਗੱਲ ਇਹ ਹੈ ਕਿ ਅੱਜ ਜਦੋਂ ਸਿੱਖ ਲੀਡਰਸ਼ਿਪ, ਸਿੱਖ ਸਿਆਸਤ ਦਾ ਲਗਭਗ ਪੰਜਾਬ ਵਿੱਚੋਂ ਭੋਗ ਪੈ ਚੁੱਕਿਆ ਸੀ, ਸਾਡੀ ਸਿੱਖ ਨੌਜਵਾਨੀ, ਸਿੱਖ ਸਿਆਸਤ ਦਿਸ਼ਾਹੀਨ ਹੋ ਚੁੱਕੀ ਸੀ, ਐਸੇ ਸਮੇਂ ਤੇ ਕਿਹੜਾ ਧੁਰਾ ਸੀ ਜਿਹੜਾ ਸਿੱਖ ਪੰਥ ਨੂੰ ਆਵਾਜ਼ ਮਾਰ ਕੇ ਕੇਸਰੀ ਝੰਡੇ ਥੱਲੇ ਖੜ੍ਹਾ ਕਰ ਸਕਦਾ ਸੀ? ਅਸੀਂ ਬਹੁਤ ਕੁਝ ਗਵਾ ਲਿਆ। ਭਾਵੇਂ ਉਹ ਘੱਲੂਘਾਰਾ ਇਸ ਸ਼ਹਿਰ ਵਾਲੇ ਜਿਹੜੇ ਨਿਵਾਸੀ ਨੇ, 1978 ਦਾ ਤੁਸੀਂ ਆਪਣੇ ਪਿੰਡਿਆਂ ਤੇ ਝੱਲਿਆ, ਤੁਸੀਂ ਜੂਨ 1984 ਝੱਲਿਆ, ਉਸ ਤੋਂ ਬਾਅਦ ਚ ਬਲੈਕ ਥੰਡਰ ਤੁਸੀਂ ਆਪਣੇ ਪਿੰਡਿਆਂ ਤੇ ਝੱਲਿਆ। 10 ਤੋਂ 12 ਸਾਲ ਪੰਜਾਬ ਦੇ ਵਿੱਚ ਖੂਨ ਦੀਆਂ ਨਦੀਆਂ ਵਗੀਆਂ। ਤਾਂ ਮੈਂ ਕੱਲ੍ਹ ਵੀ ਦੱਸ ਰਹੀ ਸੀ, ਪੰਜਾਬ ਦੇ ਵਿੱਚ ਖਾਸ ਤੌਰ ਤੇ ਮਾਝੇ ਵਿੱਚ ਅਜਿਹੇ ਅਨੇਕਾਂ ਪਿੰਡ ਜਿੱਥੇ 15-15, 20-20 ਸਾਲ ਕੋਈ ਜੰਝ ਨਹੀਂ ਚੜ੍ਹੀ, ਕਿਉਂਕਿ ਕੋਈ ਨੌਜਵਾਨ ਬੱਚਾ ਹੀ ਨਹੀਂ ਛੱਡਿਆ ਗਿਆ ਪਿੰਡਾਂ ਵਿੱਚ। ਐਸੀ ਤਰਾਸਦੀ ਕੌਮ ਦੀ ਜਦੋਂ ਬੀਤੀ, ਜਦੋਂ ਸਾਡੀਆਂ ਸਰਕਾਰਾਂ ਆਈਆਂ, ਪੰਥਕ ਸਰਕਾਰਾਂ ਆਈਆਂ, ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਸਿਰਜਣਾ ਪੰਥਕ ਹਿੱਤਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕੀਤੀ ਗਈ ਸੀ, ਜਦੋਂ ਪੰਥ ਦਰਦੀਆਂ ਨੇ ਜੁੜ ਬੈਠ ਕੇ, ਸਿਰ ਜੋੜ ਕੇ ਤਹੱਈਆ ਕੀਤਾ ਸੀ ਕਿ ਸਾਡੇ ਕੁਝ ਰਾਜਨੀਤਿਕ ਮਸਲੇ ਨੇ, ਸਾਡੇ ਕੁਝ ਆਰਥਿਕ ਮਸਲੇ ਨੇ, ਸਾਡੇ ਸੋਸ਼ਲ ਮਸਲੇ ਨੇ, ਜਿਨ੍ਹਾਂ ਦੀ ਸੁਰੱਖਿਆ ਲਈ ਸਾਡੀ ਰਾਜਨੀਤਿਕ ਸ਼ਕਤੀ ਦਾ ਆਉਣਾ ਬਹੁਤ ਜ਼ਰੂਰੀ ਹੈ।
ਐਸੇ ਚਿੰਤਨ ਦੇ ਵਿੱਚੋਂ, ਪੰਥ ਦਰਦੀਆਂ ਦੇ ਸਿਰ ਜੋੜ ਕੇ ਬੈਠਣ ਵਿੱਚੋਂ ਨਿਕਲੀ ਹੋਈ ਸ਼੍ਰੋਮਣੀ ਅਕਾਲੀ ਦਲ, ਜਿਹੜਾ ਦਿਸ਼ਾਹੀਨ ਹੋ ਚੁੱਕਿਆ, ਖੇਰੂ ਖੇਰੂ ਹੋ ਚੁੱਕਿਆ, ਤੇ ਸਾਡੇ ਪੰਥਕ ਮਸਲੇ ਜਿਹੜੇ 1970 ਦੇ ਵਿੱਚ ਜੋ ਖੜੇ ਸਨ ਪੰਥ ਦੇ ਅੱਗੇ, ਉਹੀ ਮਸਲੇ ਭਾਵੇਂ ਅਸੀਂ ਸਰਕਾਰਾਂ ਵੀ ਹੰਢਾ ਲਈਆਂ, ਅੱਜ ਜਿਉਂ ਦੇ ਤਿਉਂ ਨੇ।
ਅੱਜ ਦੇ ਪ੍ਰੋਗਰਾਮ ਬਾਰੇ ਦੱਸ ਦਿਓ।
ਅੱਜ ਦਾ ਪ੍ਰੋਗਰਾਮ ਤੁਸੀਂ ਸਾਰਾ ਸੁਣਿਆ ਜੀ, ਬਹਿ ਕੇ ਤੁਸੀਂ ਰਿਕਾਰਡ ਵੀ ਕੀਤਾ, ਤੁਸੀਂ ਸਾਰਾ ਦੇਖਿਆ। ਹਾਂਜੀ, ਜੋ ਹੁਕਮਨਾਮਾ ਹੋਇਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਉਹਦਾ ਹੋਕਾ ਦੇਣ ਆਏ ਆ। ਆਪਾਂ ਰਲ ਮਿਲ ਕੇ ਜੋ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਦੀ ਜਿਹੜੀ ਹੈ, ਉਹਦੀ ਮੈਂਬਰਸ਼ਿਪ ਦਾ ਹੋਕਾ ਦੇਣ ਆਏ ਸੀ। ਸਮੁੱਚੀ ਸਾਧ ਸੰਗਤ ਨੂੰ ਬੇਨਤੀ ਕਰਨ ਆਏ ਸੀ ਜੀ। ਬਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ?
ਬਸ ਦੇਤਾ ਜੀ, ਨੌਜਵਾਨ ਪੜ੍ਹਨ ਲਿਖਣ, ਆਪਣੇ ਪੰਜਾਬ ਨੂੰ ਸੰਭਾਲਣ, ਆਪਣੇ ਆਪ ਨੂੰ ਸੰਭਾਲਣ, ਹਾਂਜੀ, ਉੱਚੀ ਐਜੂਕੇਸ਼ਨ ਲੈਣ, ਗੁਰੂ ਗ੍ਰੰਥ ਗੁਰੂ ਪੰਥ ਨਾਲ ਜੁੜਨ ਜੀ, ਨਸ਼ਿਆਂ ਤੋਂ ਬਚਣ।
ਤਾਂ ਬਾਈ ਆਪਣਾ ਅੱਜ ਦੀ ਜਿਹੜੀ ਪ੍ਰੋਗਰਾਮ ਕੀਤਾ ਗਿਆ ਵਾ, ਕੌਣ ਕੌਣ ਆਇਆ ਸੀ, ਉਹਦੀ ਦਾ ਦਰਸ਼ਕਾਂ ਨੂੰ ਸਾਂਝਾ ਕਰ।
ਸਭ ਤੋਂ ਪਹਿਲਾਂ ਤਾਂ ਮਿਸਲ ਸਤਲੁਜ ਵੱਲੋਂ ਸਮੂਹ ਸਾਡੀ ਮਿਸਲ ਸਤਲੁਜ ਦੀ ਜਿਹੜੀ ਟੀਮ ਆਈ ਆ, ਉਹਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕਰ ਪਾਏ। ਔਰ ਪੰਜ ਮੈਂਬਰੀ ਕਮੇਟੀ ਤੋਂ ਬੀਬੀ ਸਤਵੰਤ ਕੌਰ ਜੀ, ਜੋ ਭਾਈ ਅਮਰੀਕ ਸਿੰਘ ਜੀ ਦੇ ਸੁਪੁੱਤਰੀ ਨੇ, ਉਹ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਔਰ ਇਸ ਮੁਹਿੰਮ ਨੂੰ ਅਸੀਂ ਪਿੰਡ-ਪਿੰਡ, ਗਲੀ-ਗਲੀ ਔਰ ਘਰ-ਘਰ ਦੇ ਵਿੱਚ ਵਾੜਨ ਜਾ ਰਹੇ ਹਾਂ। ਮਾਝੇ ਦੀ ਧਰਤੀ ਤੇ ਪਹਿਲੀ ਕਾਨਫਰੰਸ ਜਿਹੜੀ ਕੀਤੀ ਗਈ, ਉਹ ਮਿਸਲ ਸਤਲੁਜ ਵੱਲੋਂ ਕੀਤੀ ਗਈ ਆ। ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਮੁਹੱਲੇ ਦੇ ਵਿੱਚ, ਘਰ ਘਰ, ਹਰ ਇੱਕ ਗਲੀ ਮੁਹੱਲੇ ਦੇ ਵਿੱਚ ਬੂਥ ਕਨੋਪੀ ਲਾ ਕੇ ਅਸੀਂ ਮੈਂਬਰਸ਼ਿਪ ਭਰਤੀ ਕਰਨੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਮਾਝੇ ਦੀ ਧਰਤੀ ਤੇ ਜਿਹੜਾ ਆਪਣਾ ਮੈਂਬਰਸ਼ਿਪ ਭਰਤੀ ਦਾ ਜਿਹੜਾ ਕੰਮ ਸੀ, ਬਹੁਤ ਢਿੱਲਾ ਚੱਲ ਰਿਹਾ ਸੀ, ਉਹਨੂੰ ਅਸੀਂ ਹੋਰ ਤੇਜ਼ ਕਰ ਰਹੇ ਹਾਂ।
ਤੇ ਨੌਜਵਾਨ ਜਾਂ ਜਿਹੜੇ ਹੋਰ ਸਾਡੀਆਂ ਬੀਬੀਆਂ ਭੈਣਾਂ ਨਾਲ ਕਿੰਨੇ ਕੁ ਸੁਨੇਹਾ ਦੇਣਾ ਚਾਹੋਗੇ, ਜੁੜੇ, ਵੱਧ ਤੋਂ ਵੱਧ ਕਿੰਨੇ ਕੁ ਜੁੜ ਰਹੇ ਤੁਹਾਡੇ ਨਾਲ ਲੋਕ?
ਵੇਖੋ ਜੀ, ਅੱਜ ਦਾ ਜੋ ਮਿਸਲ ਸਤਲੁਜ ਨੇ ਜਿਹੜਾ ਇਹ ਆਰਗੇਨਾਈਜ਼ ਕੀਤਾ ਸੀ ਪ੍ਰੋਗਰਾਮ, ਉਹਦੇ ਵਿੱਚ ਸੰਗਤਾਂ ਦਾ ਜੋ ਉਤਸ਼ਾਹ ਦੇਖਿਆ ਗਿਆ, ਬੱਚਿਆਂ ਦਾ, ਬੀਬੀਆਂ ਦਾ, ਭੈਣਾਂ ਦਾ, ਬੱਚਿਆਂ ਦਾ, ਸਾਰਿਆਂ ਦਾ ਬਹੁਤ ਵਧੀਆ ਉਤਸ਼ਾਹ ਸੀ। ਔਰ ਆਉਣ ਵਾਲੇ ਦਿਨਾਂ ਤੋਂ ਸਾਨੂੰ ਸਾਡੇ ਦਫ਼ਤਰ ਦੇ ਵਿੱਚ ਹੁਣ ਤਕਰੀਬਨ ਡੇਲੀ 50-60 ਸਾਨੂੰ ਟੈਲੀਫੋਨ ਕਾਲਿੰਗ, ਸਾਡੇ ਕੋਲ ਭਰਤੀ ਦੀਆਂ ਕਾਪੀਆਂ ਮੰਗ ਰਹੇ ਨੇ, ਸਾਡੇ ਦਫ਼ਤਰ ਆ ਰਹੇ ਨੇ। ਔਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਤੱਕ ਪਹੁੰਚ ਕਰੀਏ, ਹਰ ਇਨਸਾਨ, ਉਹ ਇਨਸਾਨ ਤੱਕ ਪਹੁੰਚ ਕਰੀਏ ਜਿਹੜਾ ਪੰਥ ਦਾ ਦਰਦ ਰੱਖਦਾ ਆਪਣੇ ਦਿਲ ਵਿੱਚ, ਸਿੱਖੀ ਦਾ ਦਰਦ ਰੱਖਦਾ, ਪੰਜਾਬ ਦੇ ਹੱਕ ਹਕੂਕ ਦੀ ਗੱਲ ਕਰਦਾ। ਅਸੀਂ ਉਸ ਹਰ ਨੌਜਵਾਨ ਤੱਕ ਪਹੁੰਚ ਕਰਨਾ ਚਾਹੁੰਦੇ ਹਾਂ ਜੀ।
ਇਹ ਜੀ, ਇਹ ਪ੍ਰੋਗਰਾਮ ਮਿਸਲ ਸਤਲੁਜ ਦੇ ਜਿਹੜੇ ਅੰਮ੍ਰਿਤਸਰ ਦੇ ਆਪਣੇ ਵੀਰ ਹੈਗੇ ਆ ਤੇ ਭੈਣ ਜੀ ਛੀਨਾ ਰੇ ਤੇ ਭਾਈ ਜਗਤਾਰ ਸਿੰਘ ਤੇ ਹੁਸਨਦੀਪ ਹਰਾਂ ਨੇ ਇਹ ਆਰਗੇਨਾਈਜ਼ ਕੀਤਾ ਸੀਗਾ। ਤੇ ਇਹਦਾ ਮੁੱਖ ਟੀਚਾ ਤਾਂ ਇਹ ਸੀਗਾ ਕਿ ਵੀ ਜਿਹੜੇ ਆਪਾਂ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਭਰਤੀ ਚੱਲ ਰਹੀ ਆ, ਉਹਨੂੰ ਆਪਾਂ ਸਪੋਰਟ ਕਰੀਏ। ਮਾਝੇ ਦੇ ਵਿੱਚ ਹਲੇ ਤੱਕ ਕੋਈ ਸ਼ੁਰੂਆਤ ਨਹੀਂ ਹੋਈ ਸੀਗੀ। ਇੱਕ ਇਕੱਠ ਹੋਇਆ ਸੀਗਾ ਸਰਦਾਰ ਛੋਟੇਪੁਰ ਸਾਹਿਬ ਦਾ ਪਿੱਛੇ ਗੁਰਦਾਸਪੁਰ, ਪਰ ਉਦੋਂ ਬਾਅਦ ਕੋਈ ਜ਼ਿਆਦਾ ਹੋਈ ਨਹੀਂ ਸੀ। ਤਾਂ ਅਸੀਂ ਸੋਚਿਆ ਵੀ ਅਸੀਂ ਸ਼ਹਿਰ ਤੋਂ, ਮਤਲਬ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਤੋਂ ਆਪਾਂ ਇਹਦਾ ਆਗਾਜ਼ ਕਰੀਏ, ਇਹਨੂੰ ਤੋਰੀਏ ਗੱਲ ਨੂੰ। ਤਾਂ ਇਹ ਉਸ ਦੇ ਵਿੱਚ ਇਕੱਠ ਰੱਖਿਆ, ਦਫ਼ਤਰ ਦੇ ਤਾਂ ਹੀ ਥੱਲੇ ਇੱਕ ਇਕੱਤਰਤਾ ਰੱਖੀ ਸੀ ਤੇ ਸੋਹਣਾ ਇਕੱਤਰਤਾ ਹੋ ਗਈ ਆ, ਸਾਰਿਆਂ ਬੁਲਾਰੇ ਵੀ ਆ ਗਏ ਆ, ਭੈਣ ਜੀ ਹਰਿਆਂ ਨੇ ਆਪਦਾ ਸਮਾਂ ਕੱਢਿਆ, ਅਸੀਂ ਧੰਨਵਾਦੀ ਹਾਂ ਇਹਨਾਂ ਦਾ।
ਹਾਂਜੀ, ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿੰਨਾ ਕੁ ਲੋਕਾਂ ਦੀ ਸਾਥ ਹੈ?
ਆਏ ਆ ਜੀ ਕਿ ਵੀ ਸੰਗਤਾਂ ਨੂੰ ਮੇਰੀ ਇਹ ਅਪੀਲ ਆ ਤੇ ਖਾਸ ਕਰਕੇ ਜਿਹੜੇ ਮਿਸਲ ਦੇ ਜਿਹੜੇ ਹੋਰ ਵਰਕਰਸ ਹੈਗੇ ਆ ਇੱਥੇ ਜਾਂ ਜਿਹੜੇ ਨਾਲ ਆਪਣੇ ਮਿਸਲਦਾਰ ਕਹਿ ਲਓ ਉਹ ਹੈਗੇ ਆ, ਉਹ ਜ਼ਰੂਰ ਇਹਦੇ ਵਿੱਚ ਪੂਰੀ ਤਰ੍ਹਾਂ ਹਿੱਸਾ ਲੈਣ, ਇਹਦੇ ਵਿੱਚ ਪਾਰਟਿਸਪੇਟ ਕਰਨ। ਤੇ ਦੂਜਾ ਜਿਵੇਂ ਮੈਂ ਆਖਿਆ ਸੀਗਾ ਕਿ ਵੀ ਜਿੱਥੇ ਕਿਤੇ ਤੁਹਾਡੇ ਮਨ 'ਚ ਦੁਵਿਧਾ ਹੋਵੇ, ਜੇ ਕਿਸੇ ਤਰੀਕੇ ਦਾ ਵੀ ਸ਼ੰਕਾ ਹੋਵੇ, ਤਾਂ ਤੁਸੀਂ ਉਸੇ ਸਮੇਂ ਹੁਕਮਨਾਮੇ ਨੂੰ ਪੜ੍ਹਨਾ ਤੇ ਉਹਦੇ ਵਿੱਚ ਸਾਰੀ ਗੱਲ ਦੀ ਸੇਧ ਆ, ਉਹਦੇ ਵਿੱਚ ਕੋਈ ਵੀ ਸ਼ੰਕਾ ਨਹੀਂ ਰਹਿ ਜਾਂਦੀ, ਕੁਛ ਵੀ ਨਹੀਂ ਰਹਿ ਜਾਂਦੀ ਤੇ ਆਪਾਂ ਉਹਦੇ ਮੁਤਾਬਕ ਚੱਲਣਾ ਹੈਗਾ ਹੈ। ਉਹਦੇ ਵਿੱਚ ਕਲੀਅਰ ਹੈਗਾ ਕਿ ਡੈਲੀਗੇਟ ਚੁਣੇ ਜਾਣਗੇ, ਡੈਲੀਗੇਟਾਂ ਤੋਂ ਅਹੁਦੇਦਾਰ ਬਣਨਗੇ ਤੇ ਅਹੁਦੇਦਾਰਾਂ ਚੋਂ ਪ੍ਰਧਾਨ ਚੁਣੇ ਜਾਣਗੇ। ਤਾਂ ਇਹ ਬਿਲਕੁਲ ਕਲੀਅਰ ਹੈਗਾ ਕਿ ਵੀ ਕਿਵੇਂ ਚੱਲਣਾ ਹੈ, ਕਿਵੇਂ ਤੁਰਨਾ ਹੈ, ਇਹ ਬਿਲਕੁਲ ਹੁਕਮਨਾਮਾ ਸਾਹਿਬ 'ਚ ਕਲੀਅਰ ਹੈਗਾ ਤੇ ਆਪਾਂ ਉਸ ਹਿਸਾਬ ਨਾਲ ਭਰਤੀ ਕਰੀਏ ਵੱਧ ਤੋਂ ਵੱਧ। ਤੇ ਆਪਣੇ ਨੌਜਵਾਨਾਂ 'ਚ ਇੱਥੇ ਜੋਸ਼ ਵੀ ਬਹੁਤ ਹੈਗਾ। ਇਹ ਜਿੰਨੇ ਹੈਗੇ ਆ, ਇਹ ਇੱਕ ਦੇਗਾ 15 15 20 20 ਬਣਨਗੇ ਤੇ ਆਪਾਂ ਨੂੰ ਕਲੀਅਰ ਹੈਗਾ ਕਿ ਇੱਥੇ ਬਹੁਤ ਚੰਗੀ ਭਰਤੀ ਹੋਊਗੀ ਉਹ ਇਸ ਮਹੀਨੇ ਦੇ ਵਿੱਚ ਵਿੱਚ।
ਠੀਕ ਹੈ, ਸੋ ਅੱਜ ਦੇ ਪ੍ਰੋਗਰਾਮ ਦਾ ਨਾਮ ਕੀ ਗਿਆ?
ਅੱਜ ਸਤਲੁਜ ਮਿਸਲ ਵਾਲਿਆਂ ਨੇ ਜੋ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣੀ ਸੀ, ਉਹਨਾਂ ਵਿੱਚੋਂ ਬੀਬੀ ਸਤਵੰਤ ਕੌਰ ਜੀ, ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਹੋਣਹਾਰ ਸੁਪੁੱਤਰੀ, ਉਹ ਆਏ ਨੇ ਔਰ ਇਹਨਾਂ ਨੇ ਪੰਥ ਨੂੰ ਹੋਕਾ ਦਿੱਤਾ ਕਿ ਅਕਾਲ ਤਖਤ ਸਾਹਿਬ ਤੋਂ ਜਿਹੜੀ ਆਵਾਜ਼ ਆਈ ਹੈ ਕਿ ਘਰ ਘਰ ਜਾ ਕੇ ਭਰਤੀ ਕਰਨੀ ਆ ਤੇ ਨਾਲ ਦੀ ਨਾਲ ਆਧਾਰ ਕਾਰਡ ਨੰਬਰ ਜਿਹੜਾ ਉਹਦੇ 'ਚ ਜ਼ਰੂਰ ਲੈ ਪਾ ਕੇ ਆਉਣਾ। ਤੇ ਪੰਥ ਦੀ ਜਿਹੜੀ ਲੀਡਰਸ਼ਿਪ ਹੈ, ਉਹ ਥੱਲਿਓਂ ਇਕਾਈ ਲੈਵਲ ਤੋਂ ਲੈ ਕੇ, ਪਿੰਡ ਲੈਵਲ ਤੋਂ ਲੈ ਕੇ ਸਰਕਲ, ਸਰਕਲਾਂ ਤੋਂ ਬਾਅਦ ਜ਼ਿਲ੍ਹੇ ਦਾ ਪ੍ਰਧਾਨ, ਜ਼ਿਲ੍ਹੇ ਦੇ ਪ੍ਰਧਾਨ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ। ਸੋ ਉਹ ਭਰਤੀ ਵਾਸਤੇ ਸਾਰੇ ਪੰਜਾਬ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ ਔਰ ਵਿਦੇਸ਼ਾਂ ਵਿੱਚੋਂ ਵੀ ਆਨਲਾਈਨ ਭਰਤੀ ਹੋ ਰਹੀ ਹੈ। ਸੋ ਐਤ ਵਾਰੀ ਜਿਹੜਾ ਹੈ ਕਿਸੇ ਪਰਿਵਾਰ ਨੂੰ ਕੋਈ ਸਾਰੀ ਸ਼ਕਤੀ ਨਹੀਂ ਦਿੱਤੀ ਜਾਊਗੀ, ਪੰਜ ਪ੍ਰਧਾਨੀ ਜਿਹੜੀ ਹੈ ਉਹ ਬਣਾਈ ਜਾਊਗੀ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਊਗਾ ਔਰ ਇਲੈਕਸ਼ਨ ਨਹੀਂ ਲੜੂਗਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਰ ਔਰ ਕੁਰਬਾਨੀ ਵਾਲੇ ਪਰਿਵਾਰ 'ਚ ਹੋਊਗਾ ਔਰ ਮੁੱਖ ਮੰਤਰੀ ਦਾ ਕੈਂਡੀਡੇਟ ਕਿਸੇ ਹੋਰ ਪਰਿਵਾਰ 'ਚੋਂ ਜਿਹੜਾ ਯੋਗ ਹੋਊਗਾ, ਕੁਰਬਾਨੀ ਤੇ ਜੇਲ੍ਹਾਂ ਵਾਲਾ ਹੋਊਗਾ। ਔਰ ਇੱਕ ਪਾਰਲੀਮੈਂਟਰੀ ਬੋਰਡ ਬਣਾਵਾਂਗੇ ਜਿਹੜਾ ਵੇਖ ਕੇ ਟਿਕਟਾਂ ਦਊਗਾ ਕਿ ਪੁੱਤ ਭਤੀਜਾਵਾਦ ਨਾ ਇਹਦੇ ਵਿੱਚ ਪੈ ਜਾਂਦਾ ਹੋਵੇ, ਇਹ ਜਵਾਈ ਤੇ ਇਹੋ ਜਿਹਾ ਕੰਮ ਨਾ ਚੱਲ ਜਾਂਦਾ। ਸੋ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਭ ਤੋਂ ਉੱਪਰ ਹੋਊਗਾ ਔਰ ਜੇ ਕੋਈ ਗਲਤੀ ਕਰੂਗਾ ਤਾਂ ਅਕਾਲ ਤਖਤ ਸਾਹਿਬ ਦਾ ਕੁੰਡਾ ਉਹਨਾਂ ਦੇ ਸਾਰਿਆਂ ਦੇ ਉੱਪਰ ਜਿਹੜਾ ਹੋਊਗਾ। ਇਹ ਮੁੱਖ ਕਾਰਜ ਆ ਜਿਹੜੀ ਪੰਜ ਮੈਂਬਰੀ ਕਮੇਟੀ ਆ ਜਿਹੜੀ ਭਰਤੀ ਕਰ ਰਹੀ ਆ, ਜਿਹਨਾਂ ਨੂੰ ਬਹੁਤ ਵੱਡਾ ਉਤਸ਼ਾਹ ਮਿਲ ਰਿਹਾ, ਉਹ ਭਰਤੀ ਵਾਸਤੇ ਸਾਰੇ ਪੰਜਾਬ 'ਚ ਜਾ ਰਹੇ ਆ। ਮੈਂ ਪੰਜਾਬ ਦੇ ਲੋਕਾਂ ਨੂੰ, ਵਿਸ਼ੇਸ਼ ਤੌਰ ਤੇ ਨੌਜਵਾਨਾਂ ਨੂੰ ਔਰ ਹਿੰਦੁਸਤਾਨ ਦੇ ਲੋਕਾਂ ਨੂੰ, ਬਾਹਰਲੇ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਇਹ ਆਪਾਂ ਨੂੰ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਖੜ੍ਹਾ ਕਰਨ ਦਾ ਇੱਕ ਮੌਕਾ ਅਕਾਲ ਤਖਤ ਸਾਹਿਬ ਨੇ ਦਿੱਤਾ ਹੈ ਤੇ ਅੱਜ ਇਸ ਮੌਕੇ ਤੋਂ ਆਪਾਂ ਖੁੰਝ ਨਾ ਜਾਈਏ, ਭਰਤੀ ਹੋਈਏ, ਅਕਾਲ ਤਖਤ ਸਾਹਿਬ ਦੇ ਭਰਤੀ ਦਾ ਹਿੱਸਾ ਬਣੀਏ ਤੇ ਨਵੀਂ ਲੀਡਰਸ਼ਿਪ ਪੈਦਾ ਕਰਕੇ, ਕਿਉਂਕਿ ਪੰਜਾਬ ਦੇ ਵਿੱਚ ਜਿੰਨਾ ਚਿਰ ਨਵੀਂ ਲੀਡਰਸ਼ਿਪ ਨਾ ਆਈ, ਪੰਜਾਬ ਦੇ ਵਿੱਚ ਅਕਾਲੀ ਦਲ ਤੋਂ ਬਗੈਰ ਨਹੀਂ ਸਰਨਾ, ਨਾ ਪੰਥ ਦਾ ਸਰਨਾ, ਨਾ ਪੰਜਾਬ ਦਾ ਸਰਨਾ, ਬਾਕੀ ਸਾਰੀਆਂ ਪਾਰਟੀਆਂ ਦਿੱਲੀ ਤੋਂ ਚੱਲਦੀਆਂ ਨੇ। ਸੋ ਇਸ ਕਰਕੇ ਇਹ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਸਾਰਿਆਂ ਨੂੰ ਰਲ ਮਿਲ ਕੇ ਹੱਲਾ ਮਾਰਨਾ ਚਾਹੀਦਾ ਹੈ। ਔਰ ਜਿਸ ਤਰ੍ਹਾਂ ਨਾਲ ਸਤਲੁਜ ਮਿਸਲ ਵਾਲਾ ਕੀਤਾ, ਮੈਂ ਬਾਕੀ ਮਿਸਲਾਂ ਵੀ ਜਿਹੜੀ ਜਿੰਨੀਆਂ ਵੀ ਬਣੀਆਂ ਨੇ, ਸਤਿਕਾਰਯੋਗ ਨੇ, ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਇੱਕ ਝੰਡੇ ਥੱਲੇ ਅਕਾਲ ਤਖਤ ਸਾਹਿਬ ਦੇ ਪੰਜ ਮੈਂਬਰੀ ਕਮੇਟੀ ਥੱਲੇ ਇਕੱਠੇ ਹੋਵੋ, ਤਾਂ ਆਪਣੀ ਸ਼ਕਤੀ ਬਣੂਗੀ, ਤਾਂ ਪੰਜਾਬ ਵਿੱਚ ਆਪਣੇ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਬਣੂਗੀ, ਤਾਂ ਹੀ ਆਪਾਂ ਨੂੰ ਸਾਰਿਆਂ ਨੂੰ ਆਪਣਾ ਪੰਜਾਬ ਦੇ ਵਿੱਚ ਰਾਜ ਪਾਕਿਸਤਾਨ।